ਗੁਰਮੁਖੋ, ਦਾਸ ਨੇ ਆਪਣੇ ਜੀਵਨ ਦੇ ਵਿੱਚ ਚਾਰ ਗੁਰਸਿੱਖਾਂ ਨੂੰ ਰੋਲ ਮਾਡਲ ਮੰਨ ਲਿਆ। ਧੰਨ ਸੀ ਉਹ ਚਾਰ ਗੁਰਸਿੱਖ ਜਿਨ੍ਹਾਂ ਨੇ ਆਪਣਾ ਜੀਵਨ, ਤਨ, ਮਨ, ਧਨ ਸਭ ਗੁਰੂ ਕਲਗੀਧਰ ਪਾਤਸ਼ਾਹ ਨੂੰ ਕੁਰਬਾਨ ਕਰ ਦਿੱਤਾ। ਗੁਰਮੁਖੋ, ਨਾ ਤੇ ਉਹਨਾਂ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਛਕਿਆ ਸੀ, ਨਾ ਉਹ ਮੇਰੇ ਵਾਂਗੂ ਦੁਮਾਲੇ ਬੰਨ੍ਹਦੇ ਸਨ, ਨਾ ਉਹਨਾਂ ਨੇ ਮੇਰੇ ਵਾਂਗੂ ਚੋਲੇ ਪਾਏ ਸਨ। ਸਧਾਰਨ ਜਿਹੇ ਸਿੱਖ ਸਨ, ਪਰ ਜੋ ਕਰ ਗਏ ਗੁਰਮੁਖੋ, ਉਹ ਸਿੱਖ ਜਗਤ ਦੇ ਹਿਰਦੇ ਤੇ ਐਸੀ ਛਾਪ ਛੋੜ ਗਏ, ਕੋਈ ਵਿਰਲਾ ਹੀ ਸਿੱਖ ਅੱਜ ਉਸ ਰਸਤੇ ਤੇ ਚੱਲ ਸਕਦਾ। ਗੁਰਮੁਖੋ, ਪਹਿਲੇ ਸਿੱਖ ਧੰਨ ਧੰਨ ਉਹ ਗੁਰੂ ਕਾ ਪਿਆਰਾ ਲੱਖੀ ਸ਼ਾਹ ਵੰਜਾਰਾ। ਚਾਂਦਨੀ ਚੌਂਕ ਦੇ ਵਿੱਚ ਸੀਸ ਰੰਗਰੇਟਾ ਗੁਰੂ ਕਾ ਬੇਟਾ ਲੈ ਗਿਆ ਤੇ ਧੜ ਲੱਖੀ ਸ਼ਾਹ ਵੰਜਾਰੇ ਨੇ ਆਪਣੇ ਗੱਡੇ ਤੇ ਲੱਦ ਕੇ ਆਪਣੇ ਝੌਂਪੜੇ ਜਾ ਰੱਖਿਆ ਤੇ ਇੰਤਜ਼ਾਰ ਨਹੀਂ ਕੀਤੀ ਲੱਕੜਾਂ ਲਿਆਉਣ ਦੀ ਕਿ ਮੈਂ ਜਾ ਕੇ ਘਰ ਘਰ ਮਾਇਆ ਇਕੱਠੀ ਕਰ ਲਾਂ। ਗਰੀਬ ਸਿੱਖ ਸੀ, ਗਰੀਬ ਦਾ ਝੋਂਪੜਾ ਉਹਦਾ ਮਹਿਲ ਸੀ। ਉਹਨੇ ਨਾ ਇੱਧਰ ਦੇਖਿਆ ਨਾ ਉੱਧਰ, ਝੋਂਪੜਾ ਫੂਕ ਕੇ ਸੱਚੇ ਪਾਤਸ਼ਾਹ ਦਾ ਅਦਬ ਨਾਲ ਸਸਕਾਰ ਕਰਤਾ। ਹੁਣ ਦੱਸੋ, ਮੇਰੇ ਜਿਹਾ ਸਿੱਖ ਅੱਜ ਕਰ ਸਕੇਗਾ ਇਹ ਸਾਰਾ ਕੁਝ? ਦੂਜਾ ਗੁਰੂ ਕਾ ਲਾਲ, ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਕੈਦ ਨੇ ਤੇ ਮੋਤੀ ਮਹਿਰਾ ਗੁਰੂ ਕਾ ਪਿਆਰਾ ਇੱਕ ਕਟੋਰਾ ਦੁੱਧ ਪਿਆਣ ਲਈ ਗਿਆ ਸੀ। ਬਸ ਇੱਕ ਕਟੋਰਾ ਦੁੱਧ ਪਿਆਇਆ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਛੋਟੇ ਸਾਹਿਬਜ਼ਾਦਿਆਂ ਦਾ ਦਰਦ ਨਹੀਂ ਸੀ ਦੇਖਿਆ ਗਿਆ ਉਹਦੇ ਕੋਲ। ਜਾਣਦੇ ਹੋ ਉਹਨੂੰ ਕੀ ਖਮਿਆਜ਼ਾ ਦੇਣਾ ਪਿਆ? ਵਜ਼ੀਰ ਖਾਨ ਨੇ ਮੋਤੀ ਮਹਿਰੇ ਦਾ ਪੂਰਾ ਟੱਬਰ, ਧੀ, ਪੁੱਤਰ, ਘਰ ਵਾਲੀ ਸਾਰੇ ਕੋਹਲੂ ਚ ਪਾ ਕੇ ਪੀਸ ਤੇ, ਤੇਲ ਦੇ ਕੋਹਲੂ ਚ ਪਾ ਕੇ ਪੀਸ ਦਿੱਤੇ। ਤੀਜੇ ਸਿੱਖ ਨੇ ਤੇ ਗੁਰਮੁਖੋ ਕਮਾਲ ਹੀ ਕਰ ਦਿੱਤੀ। ਅੱਜ ਸਿੱਖ ਜਗਤ ਕੋਲੋਂ ਦਸਵੰਧ ਇਮਾਨਦਾਰੀ ਨਾਲ ਨਹੀਂ ਕੱਢਣ ਆਉਂਦਾ ਤੇ ਉਸ ਸਿੱਖ ਨੇ ਤੇ ਕਮਾਲ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਛੋਟੇ ਸਾਹਿਬਜ਼ਾਦੇ ਨੀਹਾਂ ਚਿਣ ਕੇ ਸ਼ਹਾਦਤ ਪਾ ਗਏ। ਵਜ਼ੀਰ ਖਾਂ ਕੋਲ ਜਾ ਕੇ ਦੀਵਾਨ ਟੋਡਰਮਲ ਕਹਿੰਦਾ ਹੈ, ਭਾਈ ਤੂੰ ਜੋ ਕਰਨਾ ਸੀ ਕਰ ਲਿਆ, ਹੁਣ ਘੱਟ ਤੋਂ ਘੱਟ ਢਾਈ ਗਜ਼ ਜ਼ਮੀਨ ਦੇ ਦੇ, ਮੈਂ ਛੋਟੇ ਸਾਹਿਬਜ਼ਾਦੇ ਦਾ ਸਤਿਕਾਰ ਨਾਲ ਸੰਸਕਾਰ ਕਰ ਸਕਾਂ। ਤੇ ਵਜ਼ੀਰ ਖਾਂ ਕਹਿੰਦਾ, ਜੇ ਤੂੰ ਢਾਈ ਗਜ਼ ਜ਼ਮੀਨ ਲੈਣੀ ਹੈ, ਜਿੰਨੀ ਮੋਹਰਾਂ ਵਿਛਾਏਗਾ ਉਨੀ ਜ਼ਮੀਨ ਲੈ ਲੈ। ਘਰ ਜਾ ਕੇ ਆਪਣੀ ਜ਼ਮੀਨ ਜਾਇਦਾਦ ਸਭ ਕੁਰਬਾ ਵੇਚ ਦਿੱਤਾ, ਢਾਈ ਗਜ਼ ਜ਼ਮੀਨ ਲਈ ਅਠਾਹਠ ਹਜ਼ਾਰ ਮੋਹਰਾਂ ਵਿਛਾਤੀਆਂ। ਤੇ ਵਜ਼ੀਰ ਖਾਂ ਕਹਿੰਦਾ, ਨੀਅਤ ਬਦ ਹੋ ਗਈ ਵਜ਼ੀਰ ਖਾਂ ਦੀ, ਕਹਿੰਦਾ ਇਹ ਮੋਹਰਾਂ ਵਿਛਾਉਣ ਲਈ ਨਹੀਂ ਸੀ ਕਹੀਆਂ, ਮੋਹਰਾਂ ਖੜੀਆਂ ਕਰਨ ਲਈ ਕਹੀਆਂ ਸਨ। ਤੇ ਘਰ ਜਾ ਕੇ ਧੀ ਦੇ ਸਾਹਮਣੇ ਰੋ ਪਿਆ ਤੇ ਧੀ ਅੱਗੋਂ ਕੀ ਜਵਾਬ ਦਿੰਦੀ ਹੈ, ਪਿਤਾ ਜੀ, ਜਿਸ ਸੱਚੇ ਪਾਤਸ਼ਾਹ ਨੇ ਸਾਰਾ ਸਰਬੰਸ ਵਾਰਤਾ ਹਿੰਦੂ ਕੌਮ ਦੀ ਰੱਖਿਆ ਲਈ, ਸਾਡੇ ਲਈ, ਅੱਜ ਉਹਦੇ ਲਈ ਸਭ ਕੁਝ ਵਾਰ ਦੋ। ਜਿਹੜਾ ਦਾਜ ਆਪਣੀ ਧੀ ਨੂੰ ਵਿਆਹਣ ਲਈ ਰੱਖਿਆ, ਉਹ ਵੀ ਵੇਚ ਆਓ। ਗੁਰਮੁਖੋ, ਉਹ ਦਾਜ ਵੇਚ ਕੇ ਅਠੱਤਰ ਹਜ਼ਾਰ ਮੋਹਰਾਂ ਖੜੀਆਂ ਕਰਕੇ ਢਾਈ ਗਜ਼ ਜ਼ਮੀਨ ਖਰੀਦੀ ਗਈ, ਜਿਹਦੀ ਇਵੈਲੂਏਸ਼ਨ ਢਾਈ ਸੌ ਕਰੋੜ ਰੁਪਏ ਕੀਤੀ ਜਾਂਦੀ ਆ। ਗੁਰੂ ਕੇ ਲਾਲੋ, ਉਹ ਢਾਈ ਗਜ਼ ਜ਼ਮੀਨ ਜਿਹੜੀ ਦੁਨੀਆ ਦੀ ਸਭ ਤੋਂ ਐਕਸਪੈਂਸਿਵ ਲੈਂਡ ਵਿਕੀ, ਉੱਥੇ ਛੋਟੇ ਸਾਹਿਬਜ਼ਾਦੇ ਦਾ ਸੰਸਕਾਰ ਕੀਤਾ ਗਿਆ। ਚੌਥੇ ਗੁਰਸਿੱਖ ਨੇ ਤੇ ਗੁਰਮੁਖ ਕੁਰਬਾਨੀ ਦੀ ਹੱਦ ਹੀ ਪਾਰ ਕਰਤੀ। ਨਾ ਉਹ ਹਿੰਦੂ ਸੀ, ਨਾ ਉਹ ਸਿੱਖ ਸੀ, ਧੰਨ ਸੀ ਉਹ ਪਵਿੱਤਰ ਮੁਸਲਮਾਨ ਪੀਰ ਬੁੱਧੂ ਸ਼ਾਹ। ਤਿੰਨ ਆਪਣੇ ਫਰਜ਼ੰਦ ਭੰਗਾਣੀ ਦੇ ਯੁੱਧ ਸ਼ਹੀਦ ਕਰਾਤੇ। ਤੇ ਗੁਰਮੁਖੋ, ਸਡੋਰੇ ਦੀ ਹਵੇਲੀ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰਾ ਪਾ ਲਿਆ ਨਾ ਮੁਗਲ ਫੌਜਾਂ ਨੇ, ਜਦ ਘੇਰਾ ਪਾ ਲਿਆ ਮੁਗਲ ਫੌਜਾਂ ਨੇ, ਤੇ ਔਰੰਗਜ਼ੇਬ ਦਾ ਜਰਨੈਲ ਪੀਰ ਸਾਹਿਬ ਨੂੰ ਕਹਿੰਦਾ, ਪੀਰ ਜੀ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਹਵਾਲੇ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ। ਕਹਿੰਦੇ, ਮੈਂ ਗੁਰੂ ਨੂੰ ਕੌਲ ਦਿੱਤਾ, ਮੈਂ ਹਵਾਲੇ ਤੇ ਨਹੀਂ ਕਰਾਂਗਾ, ਪਰ ਕਤਲ ਕਰਕੇ ਗੁਰੂ ਦਾ ਖੂਨ ਦੀ ਬਾਲਟੀ ਭਰ ਕੇ ਤੈਨੂੰ ਦੇ ਦਾਂਗਾ। ਜਰਨੈਲ ਪੀਰ ਸਾਹਿਬ ਤੇ ਭਰੋਸਾ ਕਰਦਾ ਸੀ। ਜਰਨੈਲ ਨੇ ਪੀਰ ਸਾਹਿਬ ਤੇ ਭਰੋਸਾ ਕੀਤਾ। ਪੀਰ ਜੀ ਨੇ ਕੀ ਕੀਤਾ ਗੁਰਮੁਖੋ? ਧੰਨ ਪੀਰ ਬੁੱਧੂ ਸ਼ਾਹ, ਜਿਹੜਾ ਚੌਥਾ ਫਰਜ਼ੰਦ ਬਚਿਆ ਸੀ ਨਾ, ਸਡੋਰੇ ਦੀ ਹਵੇਲੀ 'ਚ ਪੁੱਠਾ ਟੰਗ ਕੇ ਸੀਸ ਲਾ ਕੇ ਗੁਰਮੁਖੋ ਉਹਦੇ ਆਪਣੇ ਪੁੱਤਰ ਦੇ ਖੂਨ ਦੀ ਬਾਲਟੀ ਭਰ ਕੇ ਦੇਤੀ ਤੇ ਜਰਨੈਲ ਫੌਜਾਂ ਲੈ ਕੇ ਚਲਾ ਗਿਆ। ਤੇ ਜਦ ਦਿੱਲੀ ਸੂਹੀਏ ਨੇ ਖਬਰ ਪਹੁੰਚਾਈ ਕਿ ਪੀਰ ਬੁੱਧੂ ਸ਼ਾਹ ਨੇ ਧੋਖੇ ਨਾਲ ਆਪਣਾ ਪੁੱਤਰ ਕਤਲ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਾਨ ਬਚਾ ਲਈ ਆ, ਤੇ ਗੁਰਮੁਖ ਔਰੰਗਜ਼ੇਬ ਨੇ ਜਾਣਦੇ ਹੋ ਕੀ ਸਜ਼ਾ ਦਿੱਤੀ ਸੀ? ਪੀਰ ਬੁੱਧੂ ਸ਼ਾਹ ਦਾ ਟੋਟਾ ਟੋਟਾ ਕਰਕੇ ਸਰਹੰਦ ਮਾਰਕੰਡੇ ਦੀ ਸੜਕਾਂ ਤੇ ਪਾਤਾ। ਗੁਰਮੁਖੋ, ਇਹ ਚਾਰੋਂ ਸਿੱਖ ਤੇ ਕੁਰਬਾਨੀਆਂ ਦੀ ਹੱਦਾਂ ਪਾਰ ਕਰ ਗਏ। ਤੇ ਸਾਡੇ ਕੋਲੋਂ ਗੁਰਮੁਖੋ ਅੱਜ ਕੋਠੀਆਂ ਵੀ ਨੇ, ਜਾਇਦਾਦਾਂ ਵੀ ਨੇ, ਸਭ ਕੁਝ ਹੈ, ਪਰ ਸਿੱਖੀ ਵੀ ਨਹੀਂ ਕਮਾਈ ਜਾਂਦੀ। ਕੀ ਜਵਾਬ ਦਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ? ਸੱਚੇ ਪਾਤਸ਼ਾਹ, ਤੇਰੇ ਲਾਲ ਤੇ ਨੀਹਾਂ ਚਿਣ ਗਏ, ਤੇਰੇ ਲਾਲ ਤੇ ਜੰਗੇ ਮੈਦਾਨ ਸ਼ਹੀਦ ਹੋ ਗਏ, ਤੇ ਸਾਡੇ ਕੋਲੋਂ ਤੇਰੇ ਗੁਰੂ ਕੇ ਲਾਲਾਂ ਦੇ ਕੇਸ ਵੀ ਨਹੀਂ ਸੰਭਾਲਣ ਹੋਏ, ਸਾਡੇ ਕੋਲੋਂ ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਵੀ ਨਹੀਂ ਛਕਣ ਹੋਇਆ। ਆਓ ਮੇਰੇ ਗੁਰੂ ਕੇ ਲਾਲੋ, ਜਿਹੜੇ ਸ਼ੇਰ ਤੁਹਾਡੇ ਹਿਰਦਿਆਂ ਦੇ ਅੰਦਰ ਛੁਪੇ ਪਏ ਨੇ, ਉਹਨਾਂ ਜਗਾਓ। ਜਿਹੜਾ ਸ਼ੇਰ ਸੁੱਤਾ ਪਿਆ, ਉਹਨੂੰ ਜਗਾਓ ਤੇ ਆਓ ਗੁਰੂ ਵਾਲੇ ਬਣ ਕੇ ਇਸ ਢਹਿੰਦੀ ਕਲਾ ਜਾ ਰਹੇ ਪੰਥ ਨੂੰ ਇੱਕ ਵਾਰੀ ਫਿਰ ਥੰਮ ਲਈਏ। ਪੰਥ ਤੇ ਥੰਮਿਆ ਜਾਏਗਾ, ਪਰ ਗੁਰੂ ਦੀ ਖੁਸ਼ੀ ਕੌਣ ਲੈ ਲੇਗਾ? ਇਹ ਜਿਹਦੇ ਭਾਗਾਂ 'ਚ ਹੋਏਗਾ।